ਆ ਜਾਓ ਤੁਸੀਂ ਤੇ ਪਿੰਕਾ ਭਾਜੀ ਆ ਜਾਓ ਤੁਸੀਂ, ਤੁਹਾਡਾ ਸਨਮਾਨ ਬਾਅਦ ਚੋਂ ਕਰਦੇ ਹਾਂ, ਪਹਿਲਾਂ ਆਪਾਂ ਪੰਚਾਇਤ ਦਾ ਕਰ ਲਈਏ। ਆਹੋ, ਵਿਚਾਰਿਆਂ ਦਾ ਜ਼ੋਰ ਇਹਨਾਂ ਦਾ ਜ਼ਿਆਦਾ ਲੱਗਣਾ ਹੈ, ਆਪਾਂ ਤਾਂ ਆਲੇ ਦੁਆਲੇ ਬਾਹਰਲੇ ਆ। ਆਹੋ, ਤੇ ਬਖਸ਼ੀਸ਼ ਭੈਣ ਜੀ, ਬਖਸ਼ੀਸ਼ ਕੌਰ ਭੈਣ ਜੀ, ਆ ਜਾਓ ਜੀ, ਆ ਜਾਓ ਭੈਣ ਜੀ। ਮਾਰ ਦੋ ਮਾਰ ਦੋ ਤਾੜੀਆਂ, ਕੋਈ ਨਹੀਂ। ਆਹੋ, ਨਾਲੇ ਠੰਡ ਵੀ ਲੱਗੂਗੀ ਹੈ ਨਾ, ਉਦਾਂ ਤਾਂ ਮੌਸਮ ਠੀਕ ਹੋ ਗਿਆ। ਸ਼ਾਬਾਸ਼। ਬਖਸ਼ੀਸ਼ ਕੌਰ ਭੈਣ ਜੀ ਦਾ ਸਨਮਾਨ ਕਰ ਰਹੇ ਡੋਗਰਾ ਸਾਹਿਬ, ਬੀਡੀਪੀਓ ਸਾਹਿਬ, ਅਨਿੰਦਰ ਜੀ, ਪਿੰਕਾ ਜੀ, ਸੰਧਿਆ ਭੈਣ ਜੀ, ਮੰਜੂ ਭੈਣ ਜੀ, ਹਰਪ੍ਰੀਤ ਕੌਰ ਜੀ ਸਨਮਾਨ ਕਰ ਰਹੇ ਆ ਬਖਸ਼ੀਸ਼ ਕੌਰ ਜੀ ਦਾ, ਪੰਚ ਬਖਸ਼ੀਸ਼ ਕੌਰ ਜੀ ਦਾ। ਹਾਂ, ਤੂੰ ਸੋਹਣੀ ਤਾੜੀ ਮਾਰਦਾ ਰੁਕ ਰੁਕ ਕੇ, ਸ਼ਾਬਾਸ਼। ਗੁਰਪਾਲ ਭੈਣ ਜੀ, ਪੰਚ ਸਾਹਿਬ ਪਤਾ ਕੀ ਹੈ, ਦੇਖੀ ਜਾਂਦੇ ਵੀ ਤਾੜੀ ਕਿੰਨੀ ਮਾਰਦੇ, ਜਿਹਨੇ ਪੰਜ ਸਰਪੰਚ ਖੜੇ ਇੱਥੇ ਦੇਖੇ ਆ। ਆਹ ਦੇਖ ਲਓ ਤੁਸੀਂ। ਹਾਂ ਆ ਸ਼ਾਬਾਸ਼, ਬਹੁਤ ਅੱਛੀ ਗੱਲ ਹੈ। ਸਤਿਕਾਰ ਕਰਨਾ ਆਪਾਂ ਨੂੰ ਟੀਚਰ ਨੇ ਸਿਖਾਇਆ, ਆਪਣੇ ਪੇਰੈਂਟਸ ਨੇ ਸਿਖਾਇਆ, ਤੇ ਅੱਜ ਇਹ ਆਪਣੇ ਪ੍ਰਾਹੁਣੇ ਆ ਤੇ ਆਪਾਂ ਇਹਨਾਂ ਦਾ ਸਤਿਕਾਰ ਦਿਲੋਂ ਕਰਨਾ ਤੇ ਤਾੜੀਆਂ ਮਾਰ ਕੇ ਕਰਨਾ। ਹਾਂ ਸਰਪੰਚ ਸਾਹਿਬ ਲਿਆਓ ਤੁਸੀਂ, ਮੈਨੂੰ ਤਾਂ ਦੇਖਿਆ ਹੀ ਨਹੀਂ। ਇੱਧਰ ਆ ਜਾਓ, ਆ ਜਾਓ ਸਰਪੰਚ ਸਾਹਿਬ। ਇਹ ਤਾਂ ਲੜਾਈ ਵਾਲਾ ਚੱਕਰ ਪੈ ਜਾਣਾ ਸੀ, ਮੈਨੂੰ ਫੋਨ ਆ ਜਾਣਾ ਸੀ, ਕਹਿਣਾ ਮੈਨੂੰ ਥੱਲੇ ਤਾਰਤਾ ਤੁਸੀਂ। ਨਹੀਂ ਨਹੀਂ ਨਹੀਂ, ਪਿਆਰ ਦੀ ਲੜਾਈ ਕਹਿਣਾ ਭੈਣਾ ਮੇਰੀ ਹੈ ਨਾ। ਆ ਜਾਓ, ਆ ਜਾਓ, ਆ ਜਾਓ, ਆ ਜਾਓ। ਹਾਂ, ਕਿਉਂਕਿ ਰੇਨਬੋ ਸਕੂਲ ਵੱਲੋਂ ਬਹੁਤ ਵੱਡੀ ਅੱਜ ਸਨਮਾਨ ਸੱਤੋਵਾਲੀ ਪੰਚਾਇਤ ਦਾ। ਤੇ ਉਸ ਤੋਂ ਬਾਅਦ ਸਾਡੇ ਗੁਰਮੇਲ ਭਾਜੀ, ਆ ਜਾਓ ਜੀ, ਆ ਜਾਓ ਗੁਰਮੇਲ ਭਾਜੀ। ਮਾਰ ਦੋ ਤਾੜੀਆਂ, ਟੇਢੀ ਅੱਖ ਨੇ ਵੀ ਵੇਖਦੇ ਸੀ। ਹਾਂ, ਅਗਲਾ ਨਾਮ ਗੁਰਮੇਲ ਜੀ ਦਾ ਸਨਮਾਨ ਕਰ ਰਹੇ ਆ ਬੀਡੀਪੀਓ ਸਾਹਿਬ। ਤੇ ਇਹ ਜਿਹੜਾ ਸਨਮਾਨ ਹੋ ਰਿਹਾ ਨਾ, ਇਹ ਕਈ ਵਾਰੀ ਕਹਿੰਦੇ ਯਾਰ ਲੋਈ ਸਸਤੀ ਲੈ ਲਓ, ਤੇ ਅਨਿਲ ਭਾਜੀ ਨੇ ਮੈਨੂੰ ਕਿਹਾ ਸੀ ਕਿ ਡੋਗਰਾ ਸਾਹਿਬ ਨੂੰ ਮੇਰੇ ਸਾਹਮਣੇ ਗੱਲ ਹੋਈ ਕਿ ਲੋਈ ਇਦਾਂ ਲੈਣੀ ਕਿ ਸਾਰਾ ਸਾਲ ਇੱਥੇ ਰਹਿਣਾ ਦੋ ਸਰਦੀ ਚ ਇੰਨਾ ਨਿੱਘ ਆਵੇ। ਇਹ ਪਿਆਰ ਦਾ ਨਿੱਘ ਆ ਜੀ, ਪੈਸਿਆਂ ਦੀ ਕੋਈ ਵੈਲਿਊ ਨਹੀਂ। ਇਹ ਜਿਹੜਾ ਨਿੱਘ ਤੁਹਾਨੂੰ ਰੇਨਬੋ ਸਕੂਲ ਅੱਜ ਦੇ ਰਿਹਾ ਇਹ ਸਨਮਾਨ ਦੇ ਪੱਖੋਂ, ਤੇ ਉਹਨਾਂ ਦਾ ਹੁਣ ਰਹਿ ਗਿਆ ਭਾਜੀ ਬੂਟਾ ਭਾਜੀ। ਆ ਜਾਓ, ਆ ਜਾਓ ਭਾਜੀ, ਇਕੱਲੇ ਦੇਖੀ ਜਾਂਦੇ ਸੀ ਵੀ ਮੈਂ ਕਿੱਦਾਂ ਰਹਿ ਗਿਆ। ਆ ਜਾਓ, ਏਦਾਂ ਹੋ ਨਹੀਂ ਸਕਦੀ। ਆ ਜਾਓ, ਆ ਜਾਓ ਬੂਟਾ ਭਾਜੀ, ਧੰਨਵਾਦ ਆ। ਆ ਜਾਓ ਬੂਟਾ ਭਾਜੀ, ਸਾਡੇ ਆਮ ਆਦਮੀ ਪਾਰਟੀ ਦੇ। ਅੱਛਾ ਪ੍ਰਧਾਨ ਜੀ ਕਹਿੰਦੇ ਵੀਡੀਓ ਸਾਹਿਬ ਦਾ ਕਰਦੇ ਕਰਦੇ, ਫਿਕਰ ਨਾ ਕਰੋ ਤੁਸੀਂ, ਕਰਦੇ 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 ਜੀ ਕਰਦੇ, ਮੈਨੂੰ ਆਪਣੇ ਤਰੀਕੇ ਨਾਲ ਹੁਣ ਕਰਨ ਦਿਓ। ਹਾਂਜੀ ਹਾਂਜੀ ਕਰਦੇ। ਬੀਡੀਪੀਓ ਸਾਹਿਬ, ਡੋਗਰਾ ਸਾਹਿਬ, ਹਰਪ੍ਰੀਤ ਭੈਣ ਜੀ, ਸੰਧਿਆ ਭੈਣ ਜੀ, ਮੰਜੂ ਭੈਣ ਜੀ, ਪੰਚਾਇਤ ਪੂਰੀ ਸਨਮਾਨ ਕਰ ਰਹੇ ਬੂਟਾ ਭਾਜੀ ਦਾ। ਜ਼ੋਰਦਾਰ ਤਾੜੀਆਂ। ਬੜਾ ਰੇਨਬੋ ਸਕੂਲ ਅੱਜ ਨਿੱਘ ਦੇ ਰਿਹਾ ਲੋਈਆਂ ਦੇ ਕੇ ਕਿ ਸਾਲ ਸਾਰਾ ਯਾਦ ਰੱਖੋਗੇ ਸਾਨੂੰ, ਸਾਡੇ ਪਿਆਰ ਨੂੰ, ਸਾਡੇ ਸਤਿਕਾਰ ਨੂੰ। ਆ ਜਾਓ ਲੰਬੜਦਾਰ ਸਾਹਿਬ। ਇਹ ਐਨਕਾਂ ਤਾਂ ਲਾਈਆਂ, ਦੇਖਦੇ ਕੋਈ ਦੇਖੇ ਨਾ, ਮੈਂ ਸਾਰਿਆਂ ਨੂੰ ਦੇਖਾਂ। ਓ ਸੌਰੀ, ਅੱਖਾਂ ਦਾ ਆਪਰੇਸ਼ਨ ਹੋਇਆ। ਬਾਬਾ ਜੀ ਕਹਿੰਦੇ ਕਿ ਤੁਹਾਡੀਆਂ ਅੱਖਾਂ ਠੀਕ ਠਾਕ ਹੋਣ ਤੇ ਤੁਹਾਨੂੰ ਦੋ ਦੋ ਨਾ ਦਿਸਣ, ਇੱਕੋ ਹੀ ਦਿਸੇ ਸਾਰਿਆਂ ਨੂੰ। ਹਾਂਜੀ, ਪਿੰਕਾ ਭਾਜੀ ਬਹੁਤ ਵਧੀਆ ਇਨਸਾਨ, ਸਮਾਜ ਸੇਵਕ ਵੀ ਆ ਤੇ ਹੁਣ ਲੈ ਹੁਣ ਲੰਬੜਦਾਰ ਵੀ ਬਣ ਗਏ। ਲੰਬੜਦਾਰ ਅੱਗੇ ਵੀ ਹੈਗੇ ਸੀ ਮੇਰਾ ਖਿਆਲ, ਨਹੀਂ ਸੀ? ਹੈਗੇ ਸੀ। ਕੋਆਰਡੀਨੇਟਰ ਆਮ ਆਦਮੀ ਪਾਰਟੀ। ਉਹਨਾਂ ਤੋਂ ਬਾਅਦ ਸਾਡੇ ਹਨਿੰਦਰ ਭਾਜੀ। ਹਨਿੰਦਰ ਭਾਜੀ ਤਾਂ ਭੋਲਾ ਜਿਹਾ ਵਿਚਾਰਾ ਰਾਜਨੀਤੀ ਚ ਆਈ ਫਸ ਗਿਆ। ਆ ਜਾਓ, ਇੰਦਰਜੀਤ ਭਾਜੀ ਖਿੱਚ ਲੈਂਦੇ ਆ ਹੈ। ਨਹੀਂ, ਓਦਾਂ ਵਿਚਾਰੇ ਸ਼ਰੀਫ, ਪਤਾ ਕੀ ਰਾਜਨੀਤੀ ਚ ਇਦਾਂ ਦੇ ਹੋਣੇ ਚਾਹੀਦੇ ਆ। ਹਰਿੰਦਰ ਭਾਜੀ ਬਹੁਤ ਵਧੀਆ, ਬੜਾ ਵਧੀਆ ਪਰਿਵਾਰ, ਵਧੀਆ ਬੱਚੇ ਪੜ੍ਹਾ ਕੇ ਜਿਹੜੇ ਬਾਹਰ ਭੇਜੇ ਹਨਿੰਦਰ ਭਾਜੀ ਤੇ ਸਨਮਾਨ ਕੀਤਾ। ਹੁਣ ਮੰਜੂ ਭਾਜੀ, ਸੌਰੀ ਭੈਣ ਜੀ, ਥੋੜਾ ਜਿਹਾ ਹੋਣਾ ਚਾਹੀਦਾ। ਹੁਣ ਆਪਾਂ ਤੁਸੀਂ ਕਿਹਾ ਸੀ ਨਾ ਵੀਡੀਓ ਸਾਹਿਬ, ਹੁਣ ਆਪਾਂ ਸਾਰਿਆਂ ਨੇ ਸਨਮਾਨ ਕਰਨਾ ਕਿਉਂਕਿ ਚੀਫ ਗੈਸਟ ਸਾਡੇ ਵੀਡੀਓ ਸਾਹਿਬ ਆ ਅਮਰਜੀਤ ਸਿੰਘ ਜੀ, ਉਹ ਡਿਜ਼ਰਵ ਕਰਦੇ ਆ। ਸਾਡਾ ਤਾਂ ਵੀ ਧੱਕੇ ਨਾਲ ਤੁਸੀਂ ਨਾਂ ਲਈ ਜਾਂਦੇ ਜੀ। ਆ ਜਾਓ ਇਕੱਠੇ ਹੋ ਕੇ, ਆ ਜਾਓ ਜੀ, ਲੈ ਕੇ ਆਓ, ਲੈ ਕੇ ਆਓ ਰੰਜਨਾ, ਲਓ ਚ ਖੜੇ ਹੋਵੋ ਨਾਲ। ਲਓ ਜੀ, ਹੁਣ ਤਾੜੀਆਂ ਜਰਾ ਪਤਾ ਕਾਹਦੇ ਦੱਸਾਂ ਮੈਂ ਤੁਹਾਨੂੰ, ਇੱਕ ਗੱਲ ਦੱਸ ਦਵਾਂ, ਤਾੜੀਆਂ ਕਾਹਦੇ ਜ਼ਿਆਦੀਆਂ ਮਾਰਨੀਆਂ? ਇਹ ਸਾਰੀ ਪੰਚਾਇਤ ਦੀ ਕੁੰਜੀ ਵੀਡੀਓ ਸਾਹਿਬ ਤੋਂ ਹੁੰਦੀ ਆ। ਤਾੜੀ ਮਾਰਦਾ ਜਰਾ ਖੁਸ਼ ਹੋ ਜਾਣ ਸਾਰੇ। ਹਾਂ ਹਾਂਜੀ, ਨਹੀਂ ਜੀ, ਅੱਛਾ ਲਓ ਜੀ, ਲਓ ਛੁੱਟੀ ਆ।